ਹੁਣ ਫੌਜੀ ਸਾਹਿਬ ਗੁਰਜੀਤ ਸਿੰਘ ਜੀ ਫੌਜੀ ਆਪ ਸੰਗਤ ਨਾਲ ਵਿਚਾਰ ਸਾਂਝੇ ਕਰਨਗੇ। ਇਸ ਤੋਂ ਉਪਰੰਤ ਆਪਾਂ ਨੇ ਇਹ ਧਰਨਾ ਸਮਾਪਤ ਕਰਕੇ ਇਸੇ ਤਰ੍ਹਾਂ ਆਪਾਂ ਸ਼ਾਂਤਮਈ ਤੁਰ ਕੇ ਜਿਹੜਾ ਨੇ ਇੱਥੋਂ ਜਾਣਾ ਹੋਇਆ ਉਹ ਚਲੇ ਜਾਣਗੇ, ਜਿਹਦੇ ਸਾਧਨ ਨੇ। ਬਾਕੀ ਦੀਆਂ ਸੰਗਤਾਂ ਨੇ ਉਸੇ ਤਰ੍ਹਾਂ ਸ਼ਾਂਤਮਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਆਪਾਂ ਉੱਥੇ ਹੀ ਮੋਰਚੇ ਵਾਲੀ ਥਾਂ ਤੇ ਪਹੁੰਚਣਾ। ਸੋ ਹੁਣ ਬੇਨਤੀ ਕਰਦੇ ਹਾਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਨੂੰ, ਉਹ ਆਪ ਸੰਗਤ ਨਾਲ ਵਿਚਾਰ ਸਾਂਝੇ ਕਰਨ। ਹਾਂਜੀ ਖਾਲਸਾ ਜੀ।
ਹਾਂਜੀ, ਵਾਹਿਗੁਰੂ।
ਹਾਂ ਬੋਲੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਗੱਜ ਵੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਹੀ ਪਤਾ ਹੈ ਵੀ ਆਪਾਂ ਮੋਰਚਾ ਕਾਹਦੇ ਵਾਸਤੇ ਲਾਇਆ ਹੋਇਆ। ਗੁਰੂ ਗ੍ਰੰਥ ਸਾਹਿਬ ਦਾ ਆਪਾਂ ਨੂੰ ਸਤਿਕਾਰ ਚਾਹੀਦਾ ਤੇ ਬੇਅਦਬੀਆਂ ਰੁਕਣੀਆਂ ਚਾਹੀਦੀਆਂ ਨੇ। ਜੋ ਲੰਮੇ ਸਮੇਂ ਤੋਂ ਬੇਅਦਬੀਆਂ ਜਾਰੀ ਨੇ, ਉਹਨਾਂ ਨੂੰ ਰੋਕਣ ਵਾਸਤੇ ਆਪਾਂ ਇਹ ਮੋਰਚਾ ਲਾਇਆ। ਮੈਨੂੰ ਇੱਥੇ ਸਤਵੰਜਾ ਦਿਨ ਹੋ ਗਏ ਬੈਠੇ ਨੂੰ, ਮੈਨੂੰ ਉਹਦਾ ਕੋਈ ਦੁੱਖ ਨਹੀਂ, ਮੈਂ ਦੁੱਖ ਝੱਲੂੰਗਾ ਵੀ, ਜਰੂੰਗਾ ਵੀ। ਜਦੋਂ ਵੀ ਜਿਵੇਂ ਜਿਵੇਂ ਮੌਤ ਨੇੜੇ ਆਊਗੀ ਤਾਂ ਮੈਂ ਉਹਨੂੰ ਕਬੂਲੂੰਗਾ ਵੀ, ਕਿਉਂਕਿ ਇੱਥੇ ਆਪਦੇ ਗੁਰੂ ਦੇ ਪਿਆਰ ਦੇ ਵਿੱਚ ਬੈਠੇ ਆ, ਨਾ ਕਿ ਕਿਸੇ ਲਾਲਚ ਦੇ ਵਿੱਚ। ਤੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਥਾਪੜਾ ਮੋਰਚੇ ਦੇ ਮੋਢੀ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ। ਤੇ ਆਪਾਂ ਜ਼ਿਆਦਾ ਗਿਣਤੀਆਂ ਵੱਲ ਨਾ ਦੇਖਿਆ ਕਰੋ ਵੀ ਅੱਜ ਕਿੰਨੇ ਹੋਏ ਨੇ ਇਕੱਠੇ। ਕਈ ਸਰਕਾਰੀ ਤੰਤਰ ਮੈਂ ਅੱਜ ਲਾਈਵ ਦੇ ਵਿੱਚ ਬੋਲਦੇ ਵੀ ਸੁਣੇ ਨੇ, ਉਹ ਪੱਗਾਂ ਤਾਂ ਬੰਨੀਆਂ ਹੋਈਆਂ ਨੇ, ਪਰ ਉਹ ਹੈਗੇ ਸਰਕਾਰੀ ਤੰਤਰ, ਸਰਕਾਰੀ ਟੁੱਕ ਤੇ ਪਲਣ ਵਾਲੇ ਬੰਦੇ ਨੇ। ਉਹ ਕਹਿੰਦੇ ਨੇ ਤੁਰਦੇ ਤਾਂ ਬਹੁਤ ਦਿਖਦੇ ਸੀ, ਇਹਦਾ ਸੌ ਡੇਢ ਸੌ ਹੀ ਨੇ। ਉਹ ਭਾਈ ਅਸੀਂ ਤਾਂ ਦੋ ਇੱਕੇ ਬਥੇਰੇ ਆ। ਜਦੋਂ ਸਾਨੂੰ ਗੁਰੂ ਨੇ ਥਾਪੜਾ ਦੇਤਾ ਨਾ, ਉਦੋਂ ਅਸੀਂ ਇੱਕ ਇੱਕ ਸਵਾ ਸਵਾ ਲੱਖ ਨਾਲ ਲੜਾਂਗੇ।
ਸਤਿ ਸ੍ਰੀ ਅਕਾਲ।
ਤਾਂ ਆਪਾਂ ਕਦੇ ਵੀ ਘਬਰਾਉਣਾ ਨਹੀਂ, ਆਪਾਂ ਆਪਦੇ ਗੁਰੂ ਨੂੰ ਮੁੱਖ ਰੱਖਣਾ। ਬਾਕੀ ਮੁੱਦੇ ਬਾਅਦ ਚ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਸਿੰਘ ਇੱਥੇ ਬੁਲਾਰੇ ਬੋਲਦੇ ਨੇ, ਉਹ ਮੁੱਦੇ ਇੱਕ ਤੇ ਹੀ ਗੱਲ ਕਰਿਆ ਕਰਨ, ਕਿਉਂਕਿ ਸਭ ਤੋਂ ਵੱਡਾ ਵੱਡਾ ਮੁੱਦਾ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਦਾ। ਬਾਕੀ ਮੁੱਦੇ ਬਾਅਦ ਚ ਨੇ। ਜੇ ਆਪਾਂ ਆਪਦੇ ਗੁਰੂ ਦੀ ਪੱਤ ਨਹੀਂ ਬਚਾ ਸਕਦੇ ਤਾਂ ਨਾ ਤਾਂ ਆਪਣੀਆਂ ਜ਼ਮੀਨਾਂ ਦੇ ਹੱਲ ਹੋਣੇ। ਅੱਜ ਦਾ ਬੋਲਿਆ ਯਾਦ ਰੱਖ ਲਿਓ, ਜੇ ਤੁਸੀਂ ਢੱਡਾਂ ਦੀ ਲੜਾਈ ਲੜਦੇ ਰਹੇ, ਢੱਡਾਂ ਜੋਗੀ ਰਹਿ ਜਾਓਗੇ। ਗੁਰੂ ਨੇ ਤੁਹਾਨੂੰ ਬੇਦਖਲ ਕਰ ਦੇਣਾ ਉਹਦੇ ਘਰ ਦੇ ਵਿੱਚੋਂ। ਜਿਹੜਾ ਗੁਰੂ ਦਾ ਨਹੀਂ, ਉਹ ਉਹ ਕਿਸੇ ਦਾ ਨਹੀਂ। ਇਹ ਸਭ ਤੋਂ ਵੱਡਾ ਮੁੱਦਾ ਹੈ ਅੱਜ ਆਪਣੇ ਗੁਰੂ ਗ੍ਰੰਥ ਸਾਹਿਬ ਦਾ। ਬੇਅਦਬੀਆਂ ਰੁਕਵਾਈਏ ਤੇ ਸਖਤ ਕਾਨੂੰਨ ਬਣਾਈਏ, ਇਹੀ ਮੁੱਦਾ ਔਰ ਸਟੇਜ ਤੋਂ ਬੋਲਿਆ ਕਰੋ ਮੇਰੇ ਵੀਰ। ਹੱਥ ਜੋੜ ਕੇ ਸਾਰੇ ਅੱਗੇ ਬੇਨਤੀ ਹੈ।
ਜਿੱਥੇ ਪੰਥ ਗ੍ਰੰਥ ਦੀ ਚੜ੍ਹਦੀ ਕਲਾ, ਉੱਥੇ ਨਸਲਾਂ ਵੀ ਕਾਇਮ ਹੁੰਦੀਆਂ ਨੇ, ਫਸਲਾਂ ਵੀ ਵਧੀਆ ਹੁੰਦੀਆਂ ਨੇ ਤੇ ਜ਼ਮੀਨਾਂ ਵੀ ਸੁਰੱਖਿਅਤ ਨੇ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ, ਉੱਥੇ ਨਸਲਾਂ ਵੀ ਨਰਕ ਦੇ ਵਿੱਚ ਜਾਣਗੀਆਂ। ਜਿਵੇਂ ਹੁਣ ਨਸਲਾਂ ਨਸ਼ਿਆਂ ਤੇ ਲੱਗੀਆਂ ਹੋਈਆਂ ਨੇ, ਇਹੀ ਲੱਗੀਆਂ ਰਹਿਣਗੀਆਂ, ਕੋਈ ਨਹੀਂ ਇਹਨਾਂ ਨੂੰ ਬਚਾ ਸਕਦਾ, ਕਿਉਂਕਿ ਉਹਨਾਂ ਦੀ ਨਜ਼ਰ, ਜੋ ਅੱਜ ਪੰਥ ਦੀ ਨਜ਼ਰ ਹੈ, ਉਹ ਗੁਰੂ ਵੱਲ ਹੈ ਨਹੀਂ। ਸਾਢੇ ਚਾਰ ਸੌ ਗ੍ਰੰਥਾਂ ਦੀ ਬੇਅਦਬੀ ਹੋ ਜਾਏ ਤੇ ਅੱਜ ਫੇਰ ਵੀ ਆਪਾਂ ਦੂਜੇ ਮੁੱਦੇ ਚੱਕੀ ਫਿਰੀਏ। ਗੰਦੇ ਨਾਲਿਆਂ ਦੇ ਮੁੱਦੇ ਚੱਕ ਲਏ, ਕਦੇ ਨਸ਼ੇ ਦਾ ਮੁੱਦਾ ਚੱਕ ਲਿਆ, ਕਦੇ ਜ਼ਮੀਨਾਂ ਦਾ ਮੁੱਦਾ ਚੱਕ ਲਿਆ, ਕਦੇ ਐਮਐਸਪੀ ਦਾ ਮੁੱਦਾ ਚੱਕ ਲਿਆ। ਗੁਰੂ ਦਾ ਮੁੱਦਾ ਕੌਣ ਚੱਕੂਗਾ? ਜਿਹੜੇ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਸ਼ਕਤੀ ਲੈਂਦੇ ਹਾਂ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਦੁੱਖ ਸੁੱਖ ਦੇ ਵਿੱਚ ਵਰਤਦੇ ਹਾਂ, ਉਹਨਾਂ ਦਾ ਮੁੱਦਾ ਕੌਣ ਚੱਕੂਗਾ? ਜਾਂ ਫਿਰ ਇੱਕ ਸੌਖਾ ਜਿਹਾ ਇਲਾਜ ਹੈ, ਤੁਸੀਂ ਆਪਣੇ ਆਪ ਨੂੰ ਸਿੱਖ ਕਹਾਉਣਾ ਛੱਡ ਦਿਓ। ਜੇ ਗੁਰੂ ਦਾ ਮੁੱਦਾ ਚੱਕਣਾ ਨਹੀਂ, ਗੁਰੂ ਦੀ ਮਾਣ ਸਤਿਕਾਰ ਕਾਇਮ ਨਹੀਂ ਕਰਨਾ, ਬੇਅਦਬੀਆਂ ਨਹੀਂ ਰੋਕਣੀਆਂ, ਤਾਂ ਭਾਈ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਇਸ ਸਮਾਜ ਦੇ ਵਿੱਚ ਵੱਡੇ ਵੱਡੇ ਵਸਿੰਦੇ ਵਸਦੇ ਨੇ, ਤਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਆਪਣਾ ਧਰਮ ਚੇਂਜ ਕਰ ਸਕਦੇ ਹੋ, ਸਾਨੂੰ ਦੋਗਲਿਆਂ ਦੀ ਜ਼ਰੂਰਤ ਨਹੀਂ ਹੈਗੀ। ਜਿਹੜਾ ਗੁਰੂ ਦਾ ਨਹੀਂ, ਉਹ ਕਿਸੇ ਦਾ ਨਹੀਂ। ਤਾਂ ਹੁਣ ਅੱਗੇ ਦਿਨ ਆ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲ ਸਰਕਾਰ ਨੇ ਝੁਕਾਉਣਾ ਚਾਹਿਆ, ਛੋਟੀਆਂ ਛੋਟੀਆਂ ਜਿੰਦਾਂ ਸੀ ਗੁਰੂ ਪਾਤਸ਼ਾਹ ਦੀਆਂ, ਉਹਨਾਂ ਕਨੀ ਦੇਖੋ, ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਵੀ ਰੱਖਿਆ ਮਾਤਾ ਗੁਜਰ ਕੌਰ ਦੇ ਨਾਲ, ਤਾਂ ਵੀ ਨਹੀਂ ਡੋਲੇ। ਜਿਹੜਾ ਉਹਨਾਂ ਨੂੰ ਦੁੱਧ ਦੀ ਸੇਵਾ ਕਰਦਾ ਸੀ ਵਿਚਾਰਾ, ਉਹਦੇ ਪਰਿਵਾਰ ਸਮੇਤ ਕੋਹਲੂ ਚ ਪੀੜਤਾ ਸੀ। ਤਾਂ ਜਦੋਂ ਛੋਟੀਆਂ ਜਿੰਦਾਂ ਨੂੰ ਝੁਕਾਉਣਾ ਚਾਹਿਆ, ਛੋਟਾ ਗੇਟ ਰੱਖ ਕੇ, ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਇਹ ਕੱਲੀ ਕੱਲੀ ਗੱਲ ਧਿਆਨ ਨਾਲ ਸੁਣਿਓ। ਨੌ ਸਾਲ ਸੱਤ ਸਾਲ ਦੇ ਗੁਰੂ ਪਾਤਸ਼ਾਹ ਦੇ ਛੋਟੇ ਛੋਟੇ ਬੱਚੇ ਸਾਹਿਬਜ਼ਾਦੇ ਮੇਰੇ ਪਾਤਸ਼ਾਹ ਦੇ, ਜਦੋਂ ਉਹਨਾਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤਾਂ ਗੇਟ ਛੋਟਾ ਰੱਖਿਆ ਗਿਆ ਵੀ ਉਹ ਝੁੱਕ ਕੇ ਅੱਗੇ ਅੰਦਰ ਵੜਨ, ਪਰ ਉਹ ਅਕਾਲ ਪੁਰਖ ਦੇ ਬੱਚੇ ਸੀ, ਉਹ ਸਭ ਜਾਣੀ ਜਾਣ ਸੀ। ਉਹਨਾਂ ਨੇ ਆਪਣੀ ਜੁੱਤੀ ਅੱਗੇ ਕੱਢੀ ਪਹਿਲਾਂ ਵੀ, ਮੁਗਲਾ ਓਏ ਸੂਬਾ ਸਰਹੰਦ, ਤੇਰੀ ਔਕਾਤ ਨਹੀਂ ਹੈ, ਤੂੰ ਸਾਨੂੰ ਝੁਕਾ ਦੇ। ਤਾਂ ਹੱਸ ਕੇ ਸ਼ਹੀਦੀ ਪ੍ਰਾਪਤ ਕਰੀ, ਹੱਸ ਕੇ ਨੀਹਾਂ ਦੇ ਵਿੱਚ ਜਦੋਂ ਚਿਣਨ ਦਾ ਹੁਕਮ ਦਿੱਤਾ ਮੁਗਲਾਂ ਨੇ, ਸੂਬਾ ਸਰਹੰਦ ਨੇ ਤਾਂ ਡੋਲੇ ਨਹੀਂ ਬੱਚੇ, ਵੱਡੇ ਵੱਡੇ ਲਾਲਚ ਦਿੱਤੇ, ਸਭ ਕੁਝ ਦਿੱਤਾ, ਪਰ ਉਹਨਾਂ ਨੇ ਆਪਣੀ ਸ਼ਹੀਦੀ ਕਬੂਲ ਕੀਤੀ, ਨਾ ਕਿ ਕਿਸੇ ਲਾਲਚ ਦੇ ਵਿੱਚ ਆ ਕੇ ਡੋਲ ਕੇ ਉਹਨਾਂ ਦਾ ਧਰਮ ਕਬੂਲ ਕਰ ਲਿਆ। ਤਾਂ ਅੱਜ ਉਹੀ ਲੜਾਈ ਦੁਬਾਰੇ ਫੇਰ ਸ਼ੁਰੂ ਹੋ ਗਈ।
ਇੱਥੇ ਮੈਂ ਬੈਠਿਆ ਗੁਰੂ ਦੇ ਸਤਿਕਾਰ ਵਾਸਤੇ। ਜਿਹੜੀ ਅੱਜ ਮੁਗਲ ਸਰਕਾਰ ਹੈ, ਭਗਵੰਤ ਬੁੱਚੜ ਦੀ ਤੇ ਮੋਦੀ ਬੁੱਚੜ ਦੀ, ਮੈਂ ਉਹਨੂੰ ਚੈਲੰਜ ਕਰਦਾ, ਮੈਨੂੰ ਝੁਕਾ ਕੇ ਦਿਖਾ। ਮੈਂ ਗੁਰੂ ਪਾਤਸ਼ਾਹ ਦਾ ਬੱਚਾ ਇਸ ਟਾਵਰ ਤੇ ਬੈਠਿਆ ਆਪਦੇ ਗੁਰੂ ਦਾ ਸਤਿਕਾਰ ਬਹਾਲ ਕਰਾਉਣ ਵਾਸਤੇ। ਜੇ ਤੇਰੇ 'ਚ ਹਿੰਮਤ ਹੈਗੀ, ਮੈਨੂੰ ਜਿਉਂਦੇ ਨੂੰ ਇਸ ਟਾਵਰ ਤੋਂ ਲਾਹ ਕੇ ਦਿਖਾ, ਮੈਨੂੰ ਡਰਾ ਕੇ ਦਿਖਾ, ਮੈਨੂੰ ਲਾਲਚ ਦੇ ਵਿੱਚ ਲਿਆ ਕੇ ਦਿਖਾ, ਜੇ ਤੇਰੇ 'ਚ ਜੁਰਤ ਹੈ। ਮੈਂ ਆਪਦੇ ਗੁਰੂ ਨੂੰ ਸੱਚਾ ਪਿਆਰ ਕਰਦਾ, ਮੈਂ ਮਰਨ ਕਬੂਲ ਕਰਦਾ, ਪਰ ਆਪਣੀ ਸਿੱਖੀ ਤੋਂ ਇੱਕ ਕਦਮ ਵੀ ਪਿੱਛੇ ਨਹੀਂ ਚੱਕੂੰਗਾ। ਸਿਰ ਜਾਂਦਾ ਤਾਂ ਜਾਵੇ, ਪਰ ਸਿੱਖੀ ਸਦਕ ਨਾ ਜਾਵੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਵੀ ਯੋਧੇ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੱਡੀ ਲੜਾਈ ਲੜਨੀ ਹੈ। ਜਿੰਨਾ ਚਿਰ ਮੈਂ ਜਿਉਂਦਾ ਤੁਹਾਡੇ ਨਾਲ ਜ਼ਬਾਨ ਕਰਦਾ, ਨਾ ਡਰੂੰਗਾ, ਨਾ ਵਿਕੂੰਗਾ ਤੇ ਨਾ ਹੀ ਝੁਕੂੰਗਾ। ਤੇ ਅਗਲੀ ਗੱਲ, ਅੱਗੇ ਆਪਾਂ ਵੱਡੀ ਲੜਾਈ ਲੜਨੀ ਹੈ, ਉਹਦੇ ਵਾਸਤੇ ਤੁਹਾਨੂੰ ਤਿਆਰ ਰਹਿਣਾ ਪਊਗਾ। ਤੁਸੀਂ ਗਿਣਤੀ ਨਹੀਂ ਦੇਖਣੀ, ਤੁਸੀਂ ਬਾਜਾਂ ਵਾਲੇ ਪਿਤਾ ਨੂੰ ਦੋਏ ਟਾਈਮ ਦਾ ਨਿਤਨੇਮ ਆ, ਪਹਿਲਾਂ ਤਾਂ ਨਿਤਨੇਮੀ ਪੱਕੇ ਬਣੋ, ਵੱਧ ਤੋਂ ਵੱਧ ਬਾਣੀ ਪੜ੍ਹੋ ਤੇ ਗੁਰੂ ਸਾਹਿਬ ਅੱਗੇ ਸੱਚੇ ਹਿਰਦੇ ਨਾਲ ਅਰਦਾਸ ਕਰੋ ਵੀ ਸੱਚੇ ਪਾਤਸ਼ਾਹ ਜੀ ਸਾਨੂੰ ਇੰਨੀ ਤਾਕਤ ਦੇ ਦਿਓ ਵੀ ਅਸੀਂ ਸਵਾ ਸਵਾ ਲੱਖ ਨਾਲ ਇੱਕ ਲੜ ਜਾਈਏ। ਤਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਦੇਣਗੇ, ਸ਼ਕਤੀ ਦੇਣਗੇ। ਤੁਸੀਂ ਮੇਰੇ ਕਨੀ ਦੇਖੋ, ਮੈਨੂੰ ਕੋਈ ਵੀ ਚੀਜ਼ ਹੁਣ ਤੱਕ ਨਾ ਮੌਸਮ ਡਰਾ ਸਕਿਆ, ਨਾ ਕੋਈ ਹੋਰ ਚੀਜ਼ ਡਰਾ ਸਕੀ। ਮੈਂ ਚੜ੍ਹਦੀ ਕਲਾ ਦੇ ਵਿੱਚ ਬੈਠਿਆ, ਇਹ ਗੁਰੂ ਦੀ ਸ਼ਕਤੀ ਹੈ, ਕਿਉਂਕਿ ਮੇਰੇ ਦੋਏ ਟਾਈਮ ਦੀ ਅਰਦਾਸ, ਨਿਤਨੇਮ ਦੀ ਅਰਦਾਸ ਇਹੀ ਹੁੰਦੀ ਹੈ ਵੀ ਬਾਜਾਂ ਵਾਲਿਆ ਪਿਤਾ, ਗੁਰੂ ਗ੍ਰੰਥ ਸਾਹਿਬ ਪਿਤਾ, ਮੈਨੂੰ ਡੋਲਣ ਨਾ ਦਈਂ, ਮੈਨੂੰ ਇੰਨੀ ਸ਼ਕਤੀ ਦੇ ਦੀਂ ਮੈਂ ਦੁਸ਼ਮਣਾਂ ਦੇ ਦੰਦ ਖੱਟੇ ਕਰ ਜਾਂ, ਨਾ ਮੈਨੂੰ ਝੁਕਾ ਸਕਣ, ਨਾ ਡਰਾ ਸਕਣ, ਨਾ ਲਾਲਚ ਦੇ ਵਿੱਚ ਲਿਆ ਸਕਣ। ਤਾਂ ਉਹ ਬਹੁਤ ਮਹਾਨ ਨੇ ਆਪਣੇ ਪਿਤਾ, ਉਹ ਪਰਖ ਲੈਂਦੇ ਨੇ, ਪਰਖ ਵੀ ਮੇਰਾ ਸਿੱਖ ਕਿੰਨੇ ਕੁ ਯੋਗ ਹੈ। ਤਾਂ ਯੋਧਿਓ ਤਿਆਰ ਹੋ ਜਾਓ, ਆਪਾਂ ਆਪਣੇ ਪਿਓ ਦੀ ਪੱਗ ਬਚਾਉਣੀ ਹੈ, ਚਾਹੇ ਉਹ ਮਰ ਕੇ ਬਚਾਈਏ, ਚਾਹੇ ਲੜ ਕੇ ਬਚਾਈਏ, ਚਾਹੇ ਸਿਰ ਵੱਢਣੇ ਪੈਣ, ਚਾਹੇ ਸਿਰ ਵਢਾਉਣੇ ਪੈਣ।
ਤੇ ਹੁਣ ਮੈਂ ਇੱਕ ਬੇਨਤੀ ਕਰਦਾ, ਮੇਰੇ ਜਿੰਨੇ ਵੀ ਪ੍ਰਬੰਧਕ ਵੀਰ ਥੱਲੇ ਮੋਰਚਾ ਸੰਭਾਲ ਰਹੇ ਨੇ, ਉਹ ਕੱਲ ਤੋਂ ਆਪਣੇ ਵਫਦ ਇੱਥੋਂ ਕੱਢਣ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਲੈ ਕੇ ਸਾਰੀਆਂ ਸੰਪਰਦਾਵਾਂ, ਐਸਜੀਪੀਸੀ, ਸਾਰਿਆਂ ਕੋਲ ਜਾਓ, ਬੇਨਤੀ ਪੱਤਰ ਉਹਨਾਂ ਨੂੰ ਦਿਓ ਵੀ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਰ-ਬਾਰ ਬੇਅਦਬੀ ਹੋ ਰਹੀ ਹੈ। ਭਾਈ ਹੱਥ ਜੋੜ ਕੇ ਬੇਨਤੀ ਹੈ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਜਾਗੋ, ਕਦੋਂ ਜਾਗੋਗੇ? ਤਾਂ ਆਪਣੇ ਪਿਓ ਦੀ ਪੱਗ ਬਚਾਓ। ਸਾਢੇ ਚਾਰ ਸੌ ਵਾਰੀ ਬੇਅਦਬੀ ਹੋ ਗਈ। ਕਿਸਾਨ ਜਥੇਬੰਦੀਆਂ ਦੇ ਮੋਢੀਆਂ ਕੋਲ ਵੀ ਜਾਣਾ, ਜਥੇਦਾਰ ਤੋਂ ਲੈ ਕੇ ਛੋਟੀ ਪਦਵੀ ਤੱਕ ਜਿੰਨੇ ਬਾਬੇ ਨੇ ਸਾਰਿਆਂ ਨੂੰ ਸੁਨੇਹੇ ਪਹੁੰਚਾ ਦਿਓ। ਸਮਾਜ ਸੇਵੀ ਉਹਨਾਂ ਨੂੰ ਵੀ ਸੁਨੇਹੇ ਪਹੁੰਚਾਓ। ਜਿੰਨੀਆਂ ਵੀ ਸਰਕਾਰਾਂ, ਕਾਂਗਰਸ ਸਰਕਾਰ, ਅਕਾਲੀ ਦਲ ਸਰਕਾਰ, ਮੌਕੇ ਦੀ ਸਰਕਾਰ, ਉਹਨਾਂ ਕੋਲ ਵੀ ਮੰਗ ਪੱਤਰ ਪਹੁੰਚਾਓ ਵੀ ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹੋ ਤੇ ਤੁਸੀਂ ਵਾਅਦੇ ਕਰ ਕਰਕੇ ਸਰਕਾਰਾਂ ਦੇ ਵਿੱਚ ਵੀ ਆਏ ਹੋ, ਤਾਂ ਮੰਗ ਪੱਤਰ ਦੇ ਥੱਲੇ ਇੱਕ ਸ਼ਬਦ ਜ਼ਰੂਰ ਲਿਖ ਦਿਓ, ਇੱਕ ਲਾਈਨ। ਮੇਰੇ ਮੇਰੇ ਵੱਲੋਂ ਇਹ ਬੇਨਤੀ ਹੈ, ਉਹ ਮੈਂ ਕਿਉਂਕਿ ਮੈਂ ਇਸ ਧਰਤੀ ਤੋਂ ਚਲੇ ਜਾਣਾ, ਪਰ ਗੱਦਾਰਾਂ ਨੂੰ ਜਿਉਣ ਜੋਗਾ ਨਹੀਂ ਛੱਡ ਕੇ ਜਾਊਂਗਾ, ਇਹ ਵਾਅਦਾ ਕਰਦਾ। ਉਹ ਗੱਦਾਰਾਂ ਨੂੰ ਕੀ ਹੈ ਵੀ ਸਾਨੂੰ ਕਿਹੜਾ ਕੋਈ ਦੇਖਦਾ ਹੈ, ਸਾਡਾ ਕੋਈ ਕੀ ਵਿਗਾੜ ਲੂਗਾ? ਉਹ ਵਿਗਾੜਨ ਵਾਲਾ ਬਾਜਾਂ ਵਾਲਾ ਪਿਤਾ ਹਰ ਟਾਈਮ ਇਸ ਧਰਤੀ ਦੇ ਉੱਤੇ ਹੈ। ਉਹ ਇਸ ਟਾਈਮ ਬਹੁਤ ਗੁੱਸੇ ਦੇ ਵਿੱਚ ਹੈ ਬਾਜਾਂ ਵਾਲਾ ਪਿਤਾ, ਕਿਉਂਕਿ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਪਿਤਾ ਪਰਮੇਸ਼ਰ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਮੰਨਿਆ ਸੀ। ਆਪ ਨਮਸਕਾਰ ਕਰਕੇ ਸਿੱਖਾਂ ਨੂੰ ਕਿਹਾ ਸੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਹਿਲਾਂ ਆਪ ਮੰਨਿਆ ਸੀ। ਅੱਜ ਗੁਰੂ ਸਾਹਿਬ ਆਪਣੇ ਸਿੱਖ ਪੰਥ ਤੋਂ ਬਹੁਤ ਨਾਰਾਜ਼ ਨੇ ਵੀ ਗੁਰੂ ਦੀ ਬੇਅਦਬੀ ਹੁੰਦੀ ਹੋਵੇ ਤੇ ਮੇਰੇ ਸਿੱਖ ਨਜ਼ਾਰੇ ਲੈਂਦੇ ਰਹਿਣ, ਇਹ ਕਦੇ ਵੀ ਨਹੀਂ ਹੋ ਸਕਦਾ, ਇਹ ਨਹੀਂ ਸਾਨੂੰ ਗੁਰੂ ਨੇ ਸਿਖਾਇਆ। ਤੇ ਹੁਣ ਇੱਕ ਲਾਈਨ ਉਸ ਮੰਗ ਪੱਤਰ ਦੇ ਜੋ ਸੱਦਾ ਪੱਤਰ ਦੇਣ ਜਾਓਗੇ ਸਿੰਘ, ਇੱਕ ਲਾਈਨ ਮੇਰੇ ਵੱਲੋਂ ਲਿਖ ਦਿਓ, ਸਿਰਫ ਮੇਰੀ ਪਰਸਨਲ ਹੈ, ਕਿਉਂਕਿ ਮੈਂ ਕਿਸੇ ਨੂੰ ਬੁਰੇ ਨਹੀਂ ਪਵਾਉਣਾ ਚਾਹੁੰਦਾ। ਇੱਕ ਜਨਵਰੀ ਆਉਣ ਵਾਲੇ ਸਾਲ ਦੋ ਹਜ਼ਾਰ ਪੱਚੀ, ਇਹ ਦੋ ਹਜ਼ਾਰ ਚੌਵੀ ਦੇ ਲਾਸਟ ਮਹੀਨੇ, ਤਾਂ ਉਹਨਾਂ ਨੂੰ ਮੰਗ ਪੱਤਰ ਦੇ ਵਿੱਚ ਥੱਲੇ ਲਿਖਿਓ ਵੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣ ਵਾਸਤੇ, ਸਖਤ ਕਾਨੂੰਨ ਵਾਸਤੇ ਸਾਥ ਨਹੀਂ ਦੋਗੇ, ਤਾਂ ਗੁਰਜੀਤ ਸਿੰਘ ਇੱਕ ਜਨਵਰੀ ਨੂੰ ਗੱਦਾਰ ਦਾ ਖਿਤਾਬ ਦਊਗਾ ਤੁਹਾਨੂੰ।
ਤਾਂ ਜੇ ਤੁਸੀਂ ਸਾਥ ਨਾ ਦਿੱਤਾ ਤਾਂ ਤੁਸੀਂ ਗੁਰੂ ਦੋਖੀ ਹੋ। ਜਿਹੜੇ ਗੁਰਸਿੱਖ ਨੂੰ ਗੁਰੂ ਦੀ ਬੇਅਦਬੀ ਨਹੀਂ ਦਿਖ ਰਹੀ, ਤਾਂ ਉਹ ਗੁਰੂ ਦਾ ਸਿੱਖ ਕਦੇ ਵੀ ਕਹਾਉਣ ਦੇ ਲਾਇਕ ਨਹੀਂ ਹੈਗਾ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੇ ਵੱਲੋਂ ਇੱਕ ਲਾਈਨ ਥੱਲੇ ਲਿਖੀ ਜਾਵੇ, ਜੇ ਸਾਥ ਨਹੀਂ ਦਿੰਦੇ ਉਹ ਪੰਥ ਦੋਖੀ ਨੇ, ਤਾਂ ਮੈਂ ਆਪਣੇ ਵੱਲੋਂ ਪੋਸਟਰ ਜਾਰੀ ਕਰਕੇ ਜਾਊਂਗਾ ਪੂਰੀ ਦੁਨੀਆ ਦੇ ਵਿੱਚ, ਉੱਪਰ ਲੈ ਕੇ ਥੱਲੇ ਤੱਕ, ਕੱਲੇ ਕੱਲੇ ਦੀ ਫੋਟੋ, ਕੱਲੇ ਕੱਲੇ ਦਾ ਨਾਮ, ਕੱਲੇ ਕੱਲੇ ਦਾ ਅਹੁਦਾ, ਤੇ ਥੱਲੇ ਉਹਨਾਂ ਨੂੰ ਟਾਈਟਲ ਦਿੱਤਾ ਜਾਊਗਾ ਕੌਮ ਦੇ ਮਹਾਨ ਗੱਦਾਰ।
ਸਤਿ ਸ੍ਰੀ ਅਕਾਲ।
ਤੇ ਜਿਹੜੀ ਮੌਕੇ ਦੀ ਸਰਕਾਰ ਹੈ, ਮੈਂ ਉਹਨੂੰ ਵੀ ਕਤਾਰਨਾ ਕਰਨਾ ਚਾਹੁੰਦਾ, ਅਸੀਂ ਝੂਠੇ ਵਾਅਦਿਆਂ ਦੇ ਚੱਲਣ ਵਾਲੇ ਬੰਦੇ ਨਹੀਂ ਹੈਗੇ। ਤੁਹਾਡੇ ਮਾਲਵਿੰਦਰ ਕੰਗ ਨੇ, ਐਮਪੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਆਵਾਜ਼ ਵੀ ਚੱਕਾਂਗੇ ਤੇ ਪ੍ਰੋਟੈਸਟ ਵੀ ਕਰਾਂਗੇ। ਆਵਾਜ਼ ਤਾਂ ਚੱਕੀ, ਉਹ ਤੂੰ ਮੁੜ ਕੇ ਸੁੰਨ ਹੋ ਗਏ ਸਾਰੇ ਦੇ ਸਾਰੇ। ਤਾਂ ਤਕੜੇ ਹੋ ਜਾਓ ਆਮ ਆਦਮੀ ਵਾਲੇ, ਮੌਕਾ ਸਰਕਾਰ ਤੁਹਾਨੂੰ ਵੀ ਤਾਰਨਾ। ਅਸੀਂ ਕੋਈ ਵੀ ਪ੍ਰੋਟੈਸਟ ਕਰਦੇ ਆ, ਸਾਡਾ ਹੱਕ ਹੈ ਆਪਣੇ ਗੁਰੂ ਪਿੱਛੇ ਲੜਨ ਦਾ। ਜੇ ਅਸੀਂ ਆਪਣੇ ਗੁਰੂ ਪਿੱਛੇ ਨਹੀਂ ਲੜ ਸਕਦੇ ਤਾਂ ਢਿੱਡਾਂ ਜੋਗੀ ਰਹਿ ਜਾਂਗੇ, ਭੁੱਖ ਮਰੇ ਭੁੱਖ ਮਰੇ ਹੀ ਰਹਾਂਗੇ, ਮੰਗਤੇ ਦੇ ਮੰਗਤੇ ਹੀ ਰਹਾਂਗੇ। ਸਾਡੇ ਗੁਰੂ ਨੇ ਸਾਨੂੰ ਰਾਜਾ ਬਣਾਇਆ, ਪਾਤਸ਼ਾਹੀਆਂ ਦਾਅਵੇ ਦਿੱਤੇ ਨੇ, ਤਾਂ ਉਹ ਤਾਂ ਮਿਲਣਗੇ ਜੇ ਗੁਰੂ ਦਾ ਸਤਿਕਾਰ ਬਹਾਲ ਕਰਾਵਾਂਗੇ, ਬੇਅਦਬੀਆਂ ਰੋਕਾਂਗੇ ਤਾਂ। ਨਹੀਂ ਢਿੱਡ ਜੋਗੀ ਰਹਾਂਗੇ, ਮੰਗਤੇ ਦੇ ਮੰਗਤੇ ਹੀ ਰਹਾਂਗੇ। ਜੇ ਪ੍ਰੋਟੈਸਟ ਕਰਦੇ ਹਾਂ ਤੇ ਅਸੀਂ ਕੋਈ ਵੀ ਪ੍ਰੋਟੈਸਟ ਕਰੀਏ, ਆਉਣ ਵਾਲੇ ਸਮੇਂ ਦੇ ਵਿੱਚ ਰੋਡ ਜਾਮ ਕਰੀਏ, ਟ੍ਰੇਨਾਂ ਰੋਕੀਏ, ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਸਾਡੇ ਨਾਲ ਵਾਅਦਾ ਕਰਦੀ ਹੈ, ਡਾਂਗ ਫੇਰਦੀ ਹੈ, ਗੋਲੀ ਚਲਾਉਂਦੀ ਹੈ, ਤਾਂ ਜਿੰਨੇ ਵੀ ਮੁੱਖ ਮੰਤਰੀ ਤੋਂ ਲੈ ਕੇ ਥੱਲੇ ਤੱਕ ਜਿੰਨੇ ਵੀ ਹੈਗੇ, ਪੂਰੇ ਸੰਸਾਰ ਦੇ ਵਿੱਚ ਪੋਸਟਰ ਜਾਰੀ ਕਰ ਦਾਂਗੇ ਵੀ ਇਹ ਬੁੱਚੜ ਸਰਕਾਰ ਹੈ, ਸਭ ਤੋਂ ਮਾੜੀ ਸਰਕਾਰ ਤੁਹਾਡੀ ਗਿਣੀ ਜਾਊਗੀ ਜੇ ਕੋਈ ਵਾਧਾ ਕਰਿਆ। ਕੱਲੇ ਕੱਲੇ ਦੀ ਫੋਟੋ, ਕੱਲੇ ਕੱਲੇ ਦਾ ਅਹੁਦਾ, ਇਹ ਬੁੱਚੜ ਲਿਖਿਆ ਜਾਊਗਾ ਥੱਲੇ, ਗੱਦਾਰ ਸਿੱਖ ਕੌਮ ਦੇ ਤੇ ਬੁੱਚੜ। ਤਾਂ ਜੋਧਿਓ, ਤੁਸੀਂ ਕਦੇ ਵੀ ਢਹਿੰਦੀ ਕਲਾ ਵੱਲ ਨਹੀਂ ਜਾਣਾ, ਆਪਣੇ ਬਾਜਾਂ ਵਾਲੇ ਪਿਤਾ ਤੋਂ ਸ਼ਕਤੀ ਲੈਣੀ ਹੈ। ਬਾਜਾਂ ਵਾਲਾ ਪਿਤਾ ਚਾਹੇ ਤਾਂ ਚਿੜੀਆਂ ਨੂੰ ਬਾਜ ਨਾਲ ਵੀ ਲੜਾ ਸਕਦਾ, ਬਾਜ ਦਾ ਵੀ ਖਾਤਮਾ ਕਰਾ ਸਕਦਾ ਹੈ। ਉਹ ਚਾਹੇ ਇੱਕ ਸਿੰਘ ਨੂੰ ਸਵਾ ਲੱਖ ਨਾਲ ਵੀ ਲੜਾ ਸਕਦਾ ਹੈ। ਤਾਂ ਕਦੇ ਵੀ ਆਪਾਂ ਘਬਰਾਉਣਾ ਨਹੀਂ। ਇਸ ਮੋਰਚੇ ਦੇ ਮੋਢੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪ। ਬਾਜ ਪੱਕਾ ਮੇਰੇ ਕੋਲ ਬੈਠੇ ਪਹਿਰੇ ਤੇ, ਮੇਰੀ ਹਵਾ ਕਦੀ ਵੀ ਨਹੀਂ ਕੋਈ ਝਾਕ ਸਕਦਾ, ਜਮੀ ਨਾ ਚਿੰਤਾ ਕਰੋ।
ਜਿੰਨੇ ਮੇਰੇ ਸਵਾਸ, ਜਿੰਨੀ ਮੇਰੀ ਸੇਵਾ ਪੰਥ ਦੇ ਵਿੱਚ ਹੈਗੀ, ਮੇਰੇ ਸਵਾਸ ਕੋਈ ਨਹੀਂ ਖੋਹ ਸਕਦਾ, ਉਹ ਬਾਜਾਂ ਵਾਲੇ ਦੇ ਹੱਥ 'ਚ ਹੈ। ਜਿਉਣਾ ਮਰਨਾ ਸਭ ਉਹਦੇ ਹੱਥ 'ਚ ਹੈ। ਮੈਂ ਉਹਨੂੰ ਆਪਣਾ ਆਪ ਸੌਂਪਿਆ ਹੋਇਆ, ਆਪਦੇ ਪਿਤਾ ਨੂੰ ਸੌਂਪਿਆ ਹੋਇਆ। ਤਾਂ ਇੰਨੇ ਹੀ ਵਿਚਾਰ ਦਿੰਦਾ ਹੋਇਆ ਮੈਂ ਹੁਣ ਤੁਹਾਡੇ ਤੋਂ ਵਾਧੇ ਘਾਟੇ ਦੀ ਮਾਫੀ ਮੰਗਦਾ। ਤੇ ਪੰਜ ਜਗਾਰੇ ਤੁਸੀਂ ਅੱਜ ਨਿਕਲੇ ਹੋ ਜੋਧਿਆ ਰੋਡ ਤੇ, ਸਤਵੰਜਾ ਛਪੰਜਾ ਦਿਨ ਤਾਂ ਆਪਾਂ ਲੰਘਾ ਲਏ ਸ਼ਾਂਤਮਈ ਤਰੀਕੇ ਨਾਲ, ਪਰ ਜਦੋਂ ਸਰਕਾਰਾਂ ਅੰਨੀਆਂ ਬੋਲੀਆਂ ਹੋ ਜਾਣ ਤਾਂ ਉਦੋਂ ਪ੍ਰੋਟੈਸਟ ਤੇਜ਼ ਕਰਨਾ ਪੈਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਮਾਰ ਕੇ ਦੰਦ ਖੱਟੇ ਕਰਾਂਗੇ ਸਰਕਾਰਾਂ ਦੇ, ਸਰਕਾਰਾਂ ਤਿਆਰ ਰਹਿਣ। ਤਾਂ ਹੁਣ ਪੰਜ ਜਗਾਰੇ ਲਾਉਣੇ ਆਪਾਂ ਚੜ੍ਹਦੀ ਕਲਾ ਦੇ ਨਾਲ। ਤਾਂ ਇੱਥੋਂ ਗੂੰਜ ਤੁਹਾਡੀ ਉਰੇ ਮੈਨੂੰ ਸੁਣਨੀ ਚਾਹੀਦੀ ਹੈ, ਇਸ ਚੌਂਕ ਦੇ ਵਿੱਚੋਂ ਮੈਨੂੰ ਇੱਥੇ ਗੂੰਜ ਸੁਣਨੀ ਚਾਹੀਦੀ ਹੈ ਪਾਰਕ ਦੇ ਵਿੱਚ ਟਾਵਰ ਦੇ ਉੱਤੇ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਜ ਜਿੰਨਾ ਵੀ ਪੰਜਾਬ ਪੁਲਿਸ ਦਾ ਮਹਿਕਮਾ ਖੜਿਆ, ਤੁਸੀਂ ਵੀ ਭਾਈ ਸਿੱਖੋ, ਜੇ ਫਤਿਹ ਦਾ ਜਵਾਬ ਮੂੰਹ ਨਾਲ ਨਹੀਂ ਦੇ ਸਕਦੇ ਤਾਂ ਅੰਦਰੋਂ ਹਾਜ਼ਰੀ ਜ਼ਰੂਰ ਲਵਾ ਦਿਓ। ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਖੜੇ ਖੜੇ ਸੁਣ ਲੈਣਗੇ, ਖੜੇ ਖੜੇ ਸੁਣ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਦੋ ਮਿੰਟ ਬਹਿ ਜਾਓ, ਅਗਲਾ ਪ੍ਰੋਗਰਾਮ ਆਪਾਂ ਲੈ ਕੇ ਜਾਈਏ। ਚੌਦਾਂ ਤਰੀਕ ਨੂੰ ਦਿਨ ਸ਼ਨੀਵਾਰ ਬਣਦਾ, ਅੱਜ ਦੇ ਦਿਨ ਸ਼ਨੀਵਾਰ ਚੌਦਾਂ ਤਰੀਕ ਨੂੰ ਆਪਾਂ ਉੱਥੇ ਇਕੱਠੇ ਹੋਣਾ। ਉਹ ਇਕੱਠ ਦੇ ਵਿੱਚੋਂ ਆਪਾਂ ਅਗਲਾ ਫਿਰ ਕੋਈ ਪ੍ਰੋਗਰਾਮ ਐਕਸ਼ਨ ਦਾ ਦੇਵਾਂਗੇ ਕਿ ਹੁਣ ਆਪਾਂ ਕੀ ਕਰਨਾ। ਜਿਹੜਾ ਆਪਣਾ ਇੱਕ ਇਕੱਠ ਆ ਜਿਹੜਾ ਹੈਗਾ ਸ਼ਨੀਵਾਰ ਦਾ, ਇਹ ਤਾਂ ਹੋਊਗਾ ਪਾਰਕ ਵਿੱਚ। ਅਗਲਾ ਪ੍ਰੋਗਰਾਮ ਉਦਣ ਲਿਖਿਆ ਜਾਊਗਾ ਆਪਾਂ ਕੀ ਕਰਨਾ। ਸੋ ਹੁਣ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਪ੍ਰਸ਼ਾਦਾ ਪਿਆ, ਪ੍ਰਸ਼ਾਦਾ ਛਕ ਲਓ, ਚਾਹ ਵਧੀਆ ਭਾਈ ਚਾਹ ਛਕ ਲਓ ਤੇ ਪ੍ਰਬੰਧਕ।